ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਜਾਂ ਫਿਰ ਕਹਿ ਲਓ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਲੋਕ ਆਪਣਿਆਂ ਨੂੰ ਪਿੱਛੇ ਛੱਡ ਕੇ ਵਿਦੇਸ਼ ਜਾਂਦੇ ਨੇ। ਨੌਜਵਾਨ Punjab ਦੇ ਵਿਦੇਸ਼ ਜਾਂਦੇ ਨੇ ਕਿ ਚਲੋ ਜੇ ਇੱਥੇ ਕੁਝ ਨਹੀਂ ਸਾਡਾ ਬਣ ਰਿਹਾ, ਸ਼ਾਇਦ ਉੱਥੇ ਕੁਝ ਬਣ ਜਾਏ। ਮਾਂ-ਬਾਪ, ਪਰਿਵਾਰ ਵਾਲੇ ਜ਼ਮੀਨ ਕੱਟਾ ਵੇਚ ਕੇ ਆਪਣੇ ਬੱਚੇ ਦਾ ਭਵਿੱਖ ਰੌਸ਼ਨ ਕਰਨ ਦੇ ਲਈ ਸੀਨੇ ਤੇ ਪੱਥਰ ਧਰ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ, ਪਰ ਜਦੋਂ ਉਹ ਉਸ ਮੰਜ਼ਿਲ ਤੱਕ ਨਹੀਂ ਪਹੁੰਚ ਪਾਉਂਦੇ ਜਿਹੜੀ ਮੰਜ਼ਿਲ ਤੈਅ ਕੀਤੀ ਹੁੰਦੀ ਹੈ, ਫਿਰ ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਦਾ ਹੈ। ਅਜਿਹੀ ਪਹਾੜ ਟੁੱਟ ਰਿਹਾ Punjab ਦੇ ਤਿੰਨ ਪਰਿਵਾਰਾਂ ਦੇ ਉੱਤੇ, ਜਿਨ੍ਹਾਂ ਦੇ ਬੱਚੇ ਗਏ ਤਾਂ ਆਸਟ੍ਰੇਲੀਆ ਸੀ ਪਰ iran ਜਾ ਕੇ ਫਸ ਗਏ। ਜੀ ਹਾਂ, iran ਦੇ ਵਿੱਚ Punjab ਦੇ ਤਿੰਨ ਨੌਜਵਾਨ ਬੁਰੀ ਤਰ੍ਹਾਂ ਦੇ ਨਾਲ ਫਸ ਗਏ ਨੇ। ਕਿਵੇਂ, ਪੂਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਧੂਰੀ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਇਹ ਨੌਜਵਾਨ ਨੇ। ਆਸਟ੍ਰੇਲੀਆ ਜਾਣ ਦੇ ਲਈ ਇਹ ਤਿੰਨੋਂ ਘਰੋਂ ਨਿਕਲੇ ਸੀ ਔਰ ਇਹਨਾਂ ਨੂੰ ਤਿੰਨਾਂ ਨੂੰ ਅਗਵਾ ਕਰਕੇ ਪਰਿਵਾਰ ਤੋਂ ਹੁਣ ਇੱਕ ਕਰੋੜ ਰੁਪਏ ਮੰਗੇ ਜਾ ਰਹੇ ਨੇ। ਅਗਵਾ ਹੋਣ ਵਾਲਿਆਂ ਦੇ ਵਿੱਚ ਧੂਰੀ ਦਾ ਨੌਜਵਾਨ ਹੁਸਨਪ੍ਰੀਤ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਨਵਾਂ ਸ਼ਹਿਰ ਦਾ ਜਸਪਾਲ ਸਿੰਘ ਵੀ ਅਗਵਾਕਾਰਾਂ ਦੇ ਕਬਜ਼ੇ ਦੇ ਵਿੱਚ ਹੈ। ਪਰਿਵਾਰ ਨੇ ਜਸਪਾਲ ਨਾਲ ਕੁੱਟਮਾਰ ਦਾ ਵੀਡੀਓ ਵੀ ਸ਼ੇਅਰ ਕੀਤਾ ਕਿ ਉਸ ਨਾਲ ਕੁੱਟਮਾਰ ਵੀ ਹੋਈ ਹੈ। ਹੁਸ਼ਿਆਰਪੁਰ ਦੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਤੋਂ ਇੱਕ ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ। ਪਰਿਵਾਰ ਨੇ ਆਪਣੇ ਜੀ ਨੂੰ ਭਾਰਤ ਵਾਪਸ ਲਿਆਉਣ ਦੀ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ। ਅੰਮ੍ਰਿਤਪਾਲ ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਕਿ ਜਿਸ ਅਕਾਊਂਟ ਦੇ ਵਿੱਚ ਪੈਸੇ ਪਾਉਣ ਨੂੰ ਕਿਹਾ ਗਿਆ, ਉਹ ਅਕਾਊਂਟ ਨੰਬਰ ਪਾਕਿਸਤਾਨ ਦਾ ਹੈ। ਅਠਾਰਾਂ ਲੱਖ ਰੁਪਏ ਲੈ ਕੇ ਏਜੰਟ ਨੇ ਆਸਟ੍ਰੇਲੀਆ ਭੇਜਣ ਦਾ ਦਾਅਵਾ ਕੀਤਾ ਸੀ ਤੇ ਵਾਅਦਾ ਕੀਤਾ ਸੀ ਕਿ ਇਹਨਾਂ ਨੂੰ ਆਸਟ੍ਰੇਲੀਆ ਭੇਜਾਂਗਾ। iran ਦੀ ਰਾਜਧਾਨੀ ਦੇ ਵਿੱਚ ਸਥਿਤ ਭਾਰਤੀ ਅੰਬੈਸੀ ਦਾ iran ਦੇ ਵਿੱਚ ਫਸੇ ਨੌਜਵਾਨਾਂ ਨੂੰ ਲੈ ਕੇ ਅਫੀਸ਼ੀਅਲ ਬਿਆਨ ਵੀ ਆ ਚੁੱਕਾ ਹੈ। ਪੀੜਤ ਪਰਿਵਾਰਾਂ ਨੂੰ ਮਿਲੀ ਨੌਜਵਾਨਾਂ ਦੇ ਗਾਇਬ ਹੋਣ ਦੀ ਜਾਣਕਾਰੀ ਇਹ ਅੰਬੈਸੀ ਨੇ ਦੱਸਿਆ। ਅੰਬੈਸੀ ਨੇ ਮਾਮਲੇ ਨੂੰ ਲੈ ਕੇ ਇਰਾਨੀ ਅਧਿਕਾਰੀਆਂ ਨਾਲ ਗੱਲਬਾਤ ਵੀ ਕੀਤੀ ਹੈ ਕਿ ਇਹਨਾਂ ਨੌਜਵਾਨਾਂ ਨੂੰ ਛੁਡਾਇਆ ਜਾਵੇ। ਗੁੰਮ ਹੋਏ ਭਾਰਤੀ ਨੌਜਵਾਨਾਂ ਨੂੰ ਜਲਦ ਲੱਭਣ ਤੇ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ ਗਈ ਹੈ ਇਹ ਅੰਬੈਸੀ ਵੱਲੋਂ। ਅੰਬੈਸੀ ਦਾ ਦਾਅਵਾ ਹੈ ਕਿ ਅਸੀਂ ਲਗਾਤਾਰ ਪਰਿਵਾਰਾਂ ਦੇ ਸੰਪਰਕ ਦੇ ਵਿੱਚੋਂ ਕੋਈ ਵੀ ਜਾਣਕਾਰੀ ਹੁੰਦੀ ਹੈ ਤਾਂ ਅਸੀਂ ਪਰਿਵਾਰਾਂ ਨੂੰ ਇਸ ਬਾਰੇ ਜਾਣੂ ਜ਼ਰੂਰ ਕਰਾ ਦਿੰਦੇ ਹਾਂ। ਸੋ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜਾ ਏਜੰਟ ਹੈ ਉਸਨੇ ਇਹਨਾਂ ਨੂੰ ਆਸਟ੍ਰੇਲੀਆ ਲੈ ਕੇ ਜਾਣਾ ਸੀ, ਪਰ ਆਸਟ੍ਰੇਲੀਆ ਡਾਇਰੈਕਟ ਨਾਲ ਲਿਜਾ ਕੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਫਲਾਣੀ ਜਗ੍ਹਾ ਤੋਂ ਲੈ ਕੇ ਜਾਵਾਂਗੇ, ਢਿਮਕੀ ਜਗ੍ਹਾ ਤੋਂ ਲੈ ਕੇ ਜਾਵਾਂਗੇ, ਤੇ ਅੰਤ ਦੇ ਵਿੱਚ ਉਹ iran ਜਾ ਕੇ ਫਸ ਗਏ ਨੇ। ਇਹ ਤਿੰਨ ਤਸਵੀਰਾਂ ਹੁਸ਼ਿਆਰਪੁਰ ਦੀ ਹੈ, ਧੂਰੀ ਦੀ ਹੈ ਔਰ ਇੱਕ ਨਵਾਂ ਸ਼ਹਿਰ। ਜਿਹੜੇ ਤਿੰਨ ਨੌਜਵਾਨ ਨੇ ਉਹ ਫਸੇ ਹੋਏ ਨੇ ਹੁਸ਼ਿਆਰਪੁਰ, ਨਵਾਂ ਸ਼ਹਿਰ ਤੇ ਧੂਰੀ ਦੇ ਵਿੱਚ। ਇਹ ਤਿੰਨੋਂ ਨੌਜਵਾਨ ਜਿਹੜੇ ਨੇ ਉਹ iran ਦੇ ਵਿੱਚ ਹੁਣ ਫਸੇ ਹੋਏ ਨੇ, ਜਿੱਥੇ ਇਹਨਾਂ ਤੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਕਿ ਇੱਕ ਕਰੋੜ ਰੁਪਏ ਦਿਓ ਤਾਂ ਤੁਹਾਡੇ ਬੱਚੇ ਨੇ ਜਿਹੜੇ ਛੱਡਾਂਗੇ। ਪੁਲਿਸ ਤੱਕ ਵੀ ਗੱਲ ਪਹੁੰਚੀ ਹੈ। ਪੁਲਿਸ ਦਾ ਦਾਅਵਾ ਕੀ ਹੈ ਉਹ ਵੀ ਸੁਣ ਲਓ।
ਇੱਕ ਕੰਪਲੇਂਟ ਆਈ ਸੀਗੀ ਕਿ ਅੰਮ੍ਰਿਤਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਆ, ਜਿਹੜਾ ਕਿ ਇੱਥੇ ਅ, ਸਾਡੇ ਥਾਣੇ ਦੇ ਏਰੀਏ ਦੇ ਵਿੱਚ ਇੱਕ ਏਜੰਟ ਆ, ਉਹਨਾਂ ਦੇ ਕੋਲ ਆਇਆ ਸੀ ਉਹ, ਅਤੇ ਉਹਨਾਂ ਨੇ ਉਹਨਾਂ ਨੂੰ ਆਸਟ੍ਰੇਲੀਆ ਜਾਣ ਲਈ ਪੈਸੇ ਦਿੱਤੇ ਸੀਗੇ ਸੋਲਾਂ ਲੱਖ ਰੁਪਈਆ। ਅਤੇ ਉਹ iran ਦੇ ਵਿੱਚ ਜਦੋਂ ਉਤਰੇ, ਉਹਨਾਂ ਦਾ ਸਟੇਅ ਸੀਗਾ ਇੱਕ ਦਿਨ ਦਾ, ਉੱਥੇ ਉਤਰ ਕੇ ਉਹਨਾਂ ਨੇ ਏਜੰਟ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਇੱਕ ਦਿਨ ਦਾ ਸਟੇਅ ਆ ਤੁਹਾਡਾ, ਇਹ ਤੋਂ ਬਾਅਦ ਤੁਹਾਨੂੰ ਜਿਹੜਾ ਅੱਗੇ ਲਿਜਾਇਆ ਜਾਏਗਾ। ਅਤੇ ਉੱਥੇ ਉਤਰਨ ਤੋਂ ਬਾਅਦ ਉਹਨਾਂ ਦੀ ਕਿਡਨੈਪਿੰਗ ਹੋ ਗਈ। ਉਹ ਕਹਿ ਉਹਨਾਂ ਦੇ ਕਹਿਣ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਚੁਰੰਜਾ ਲੱਖ ਰੁਪਈਆ ਮੰਗਿਆ ਜਾ ਰਿਹਾ ਜੀ ਉਹਨਾਂ ਤੋਂ, ਤਿੰਨ ਤਿੰਨ ਬੱਚਿਆਂ ਤੋਂ, ਅਤੇ ਇੱਕ ਧੂਰੀ ਦਾ ਹੈ, ਇੱਕ ਅ, ਨਵੇਂ ਸ਼ਹਿਰ ਦਾ ਤੇ ਇੱਕ ਆਪਣੇ ਹੁਸ਼ਿਆਰਪੁਰ ਤੋਂ ਆ। ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਤੁਰੰਤ ਜੀ ਇੱਕ ਸੌ ਨੌ ਬਟਾ ਪੱਚੀ ਤੇ ਇਹਨਾਂ ਤਿੰਨਾਂ ਦੀ ਭਾਲ ਜਾਰੀ ਹੈ। ਤਿੰਨ ਦੋਸ਼ੀ ਦੱਸੇ, ਦੋ ਭਰਾ ਨੇ ਇਹ ਜਿਹੜੇ ਧੀਰਜ ਤੇ ਕਮਲ ਅਟਵਾਲ ਤੇ ਇੱਕ ਇਹਨਾਂ ਦੇ ਵਰਕਰ ਨੇ। ਗ੍ਰਿਫਤਾਰੀ ਅਜੇ ਨੇ ਰੇਡ ਜਾਰੀ ਆ ਤੇ ਦੌੜੇ ਹੋਏ ਨੇ ਇਹ ਤੇ ਜਲਦ ਗ੍ਰਿਫਤਾਰ ਕਰਾਂਗੇ ਇਹਨਾਂ ਨੂੰ।
ਹੂੰ ਸੋ Punjab ਦੇ ਵਿੱਚ ਅਜਿਹੇ ਬਹੁਤ ਸਾਰੇ ਖੁੰਬਾਂ ਵਾਂਗੂ ਉੱਗੇ ਹੋਏ ਏਜੰਟ ਨੇ ਜਿਨ੍ਹਾਂ ਤੇ ਨਕੇਲ ਕੱਸਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਏਜੰਟ ਨਾਲ ਪਹਿਲਾਂ ਇਹ ਤੈਅ ਹੁੰਦਾ ਕਿ ਤੁਹਾਨੂੰ ਆਸਟ੍ਰੇਲੀਆ ਲੈ ਕੇ ਜਾਇਆ ਜਾਏਗਾ। ਇੱਕ ਤਰੀਕ ਦਿੱਤੀ ਜਾਂਦੀ ਹੈ, ਦੋ ਤਰੀਕ ਦਿੱਤੀ ਜਾਂਦੀ ਹੈ, ਤੀਜੀ ਤਰੀਕ ਦਿੱਤੀ ਜਾਂਦੀ ਹੈ ਔਰ ਤਿੰਨੇ ਤਰੀਕਾਂ ਦੇ ਵਿੱਚ ਜਦੋਂ ਨਹੀਂ ਲੈ ਜਾਇਆ ਜਾਂਦਾ, ਚੌਥੀ ਤਰੀਕ ਦੇ ਵਿੱਚ ਇਹਨਾਂ ਨੂੰ iran ਲੈ ਕੇ ਜਾਇਆ ਜਾਂਦਾ ਕਿ ਕਨੈਕਟਿੰਗ ਫਲਾਈਟ ਹੋਏਗੀ, iran ਤੋਂ ਬਾਅਦ ਤੁਹਾਨੂੰ ਅਸੀਂ ਆਸਟ੍ਰੇਲੀਆ ਲੈ ਕੇ ਜਾਵਾਂਗੇ। ਪਰ iran ਦੇ ਵਿੱਚ ਜਦੋਂ ਇਹ ਉਤਰਦੇ ਨੇ ਤਾਂ ਇਹਨਾਂ ਤਿੰਨਾਂ ਦੀ ਕਿਡਨੈਪਿੰਗ ਹੋ ਜਾਂਦੀ ਹੈ। ਤਾਂ ਹੁਣ ਪਰਿਵਾਰਕ ਮੈਂਬਰਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। ਮਨਜਿੰਦਰ ਸਿਰਸਾ, ਦਿੱਲੀ ਦੇ ਕੈਬਨਿਟ ਵਜ਼ੀਰ, ਉਹਨਾਂ ਨੇ ਵੀ ਇਹ ਕਿਹਾ ਕਿ ਭਾਰਤ ਸਰਕਾਰ ਤਾਂ ਆਪਣਾ ਕੰਮ ਕਰੇਗੀ, ਪਰ Punjab ਦੀ ਸਰਕਾਰ ਨੂੰ ਇਹਨਾਂ ਏਜੰਟਾਂ ਤੇ ਨੱਥ ਪਾਉਣ ਦੀ ਲੋੜ ਹੈ।
ਜੀ, ਇਹ ਤਿੰਨ ਬੱਚੇ ਜਿਹੜੇ ਨੇ, ਜਸਪਾਲ ਸਿੰਘ, ਅੰਮ੍ਰਿਤਪਾਲ ਸਿੰਘ ਤੇ ਹੁਸਨਪ੍ਰੀਤ ਸਿੰਘ, ਇਹਨਾਂ ਤਿੰਨਾਂ ਨੂੰ ਅਗਵਾ ਕੀਤਾ ਗਿਆ। Punjab ਦੇ ਇੱਕ ਏਜੰਟ ਨੇ ਇਹਨਾਂ ਤੋਂ ਅਠਾਰਾਂ ਅਠਾਰਾਂ ਲੱਖ ਰੁਪਇਆ ਲੈਣ ਦੀ ਗੱਲ ਕੀਤੀ ਔਰ ਅਠਾਰਾਂ ਅਠਾਰਾਂ ਲੱਖ ਰੁਪਇਆ ਲੈ ਕੇ ਇਹਨਾਂ ਨੂੰ ਕਿਹਾ ਸੀ ਤੁਹਾਨੂੰ ਆਸਟ੍ਰੇਲੀਆ ਭੇਜ ਰਿਹਾ। ਇਹਨਾਂ ਨੂੰ ਈ ਵੀਜ਼ਾ ਵੀ ਦਿਖਾਇਆ ਆਸਟ੍ਰੇਲੀਆ ਦਾ ਔਰ ਉਹਨੂੰ ਕਿਹਾ ਦੁਬਈ ਜਾਓਗੇ, ਦੁਬਈ ਤੋਂ iran ਜਾਓਗੇ ਔਰ iran ਤੋਂ ਆਸਟ੍ਰੇਲੀਆ ਜਾਓਗੇ। ਇਹ ਬੱਚੇ ਚਲੇ ਗਏ। ਇਹਨਾਂ ਦੀ ਹੋਟਲ ਬੁਕਿੰਗ ਵੀ ਕਰਾਈ ਗਈ ਸੀ, ਲੇਕਿਨ ਜੋ ਮੈਨੂੰ ਅੰਬੈਸੀ ਦੇ ਅੰਬੈਸਡਰ ਸਾਹਿਬ ਨੇ ਹੁਣੇ ਜਾਣਕਾਰੀ ਦਿੱਤੀ ਔਰ ਇੱਥੋਂ ਦੇ ਵਿਦੇਸ਼ ਮੰਤਰਾਲਿਆ ਨੇ, ਇਹਨਾਂ ਨੂੰ ਏਅਰਪੋਰਟ ਤੋਂ ਅਗਵਾ ਕਰ ਲਿਆ ਗਿਆ। ਪਰਿਵਾਰ ਨੇ ਤਿੰਨ ਤਰੀਕ ਨੂੰ ਜਾਣਕਾਰੀ ਦਿੱਤੀ ਸੀਗੀ। ਉੱਥੋਂ ਦੇ ਅੰਬੈਸਡਰ ਸਾਹਿਬ ਨੇ iran ਦੀ ਸਰਕਾਰ ਨਾਲ ਗੱਲਬਾਤ ਲਗਾਤਾਰ ਕਰ ਰਹੇ ਨੇ ਔਰ ਪਿਛਲੇ ਹਫਤੇ iran ਦੀ ਸਰਕਾਰ ਨੇ ਕਨਫਰਮ ਕਰ ਦਿੱਤਾ ਹੈ ਕਿ ਇਹ ਤਿੰਨੇ ਬੱਚੇ iran ਦੇ ਅੰਦਰ ਅਗਵਾ ਕੀਤੇ ਗਏ ਨੇ, ਲੇਕਿਨ ਅਜੇ ਤੱਕ ਇਹ ਟਰੇਸ ਆਊਟ ਨਹੀਂ ਹੋ ਸਕੇ। Bhagwat Mann ਜੀ ਦੀ ਸਰਕਾਰ ਲਗਾਤਾਰ ਐਸੇ ਏਜੰਟਾਂ ਦਾ ਸਾਥ ਦੇ ਰਹੀ ਹੈ। Punjab ਦੇ ਅੰਦਰ ਹੁਣ ਤੱਕ ਇਹ ਏਜੰਟ ਅਰੈਸਟ ਹੋ ਜਾਣਾ ਚਾਹੀਦਾ ਸੀਗਾ। ਇਸ ਤੋਂ ਸਾਰੀ ਜਾਣਕਾਰੀ ਮਿਲ ਜਾਂਦੀ ਕਿ ਪਿੱਛੇ ਹੈਂਡਲਰ ਕੌਣ ਨੇ। ਉਹਨਾਂ ਦੇ ਅਗਰ ਨੰਬਰ ਮਿਲ ਜਾਂਦੇ ਤੇ iran ਦੇ ਲੋਕ ਉਹਨਾਂ ਨੂੰ ਲੱਭ ਚੁੱਕੇ ਹੁੰਦੇ, ਕਿਉਂਕਿ iran ਜਿਹੜਾ ਹੈ WhatsApp ਨੂੰ ਡਿਕੋਡ ਨਹੀਂ ਕਰ ਸਕਦਾ, ਉਹਨਾਂ ਕੋਲ ਉਹਨਾਂ ਕੋਲ ਉਹ ਅਲਾਊਡ ਨਹੀਂ ਕਿ ਸਰਕਾਰ, ਇਸ ਕਰਕੇ ਉਹ ਵੀ ਹੈਲਪਲੈਸ ਨੇ। ਮੈਂ ਅਜੇ ਵੀ ਉਮੀਦ ਕਰਦਾ ਕਿ Bhagwat Mann ਜੀ ਇਹਨੂੰ ਅਰੈਸਟ ਕਰਨਗੇ, ਇਹਦੀ ਚੰਗੀ ਤਰ੍ਹਾਂ ਇਹਦੀ ਕਲਾਸ ਲਾਉਣ, ਇਹਦੀ ਧੁਨਾਈ ਕਰਨ ਔਰ ਪਤਾ ਲੱਗੇ ਕਿ ਕਿੱਥੋਂ ਪੈਸੇ ਲਏ ਆ। ਨੌਜਵਾਨ ਲੁਟਾਏ ਜਾ ਰਹੇ ਨੇ, ਉਹਨਾਂ ਦੇ ਘਰ ਵੇਚ ਕੇ, ਜ਼ਮੀਨਾਂ ਵੇਚ ਕੇ ਐਸੇ ਏਜੰਟਾਂ ਦੇ ਹੱਥ ਚੜ੍ਹ ਜਾਂਦੇ ਨੇ ਔਰ ਬਾਅਦ ਚੋਂ ਏਜੰਟ ਜਿਹੜੇ ਨੇ ਇਹਨਾਂ ਨੂੰ ਜਾਂ ਤੇ ਮਰਵਾ ਦਿੰਦੇ ਨੇ ਜਾਂ ਤੇ ਵਿਚਾਰੇ ਜੇਲ੍ਹਾਂ 'ਚ ਚਲੇ ਜਾਂਦੇ ਨੇ। ਇਹ ਬੜੀ ਬਦਕਿਸਮਤੀ ਆ। ਸਾਡੀ ਸਰਕਾਰ ਲਗਾਤਾਰ ਇਹ ਕੰਮ ਕਰ ਰਹੀ ਆ। ਭਾਰਤ ਦੀ ਸਰਕਾਰ ਬਹੁਤ ਜਲਦੀ ਹੀ ਇਹਨਾਂ ਬੱਚਿਆਂ ਨੂੰ ਘਰ ਵਾਪਸ ਲਿਆਉਣ ਵਾਸਤੇ ਹਰ ਤਰੀਕੇ ਦੇ ਯਤਨ ਕਰ ਰਹੀ ਆ। ਸਾਨੂੰ ਯਕੀਨ ਆ ਕਿ ਪਰਮਾਤਮਾ ਦੀ ਕਿਰਪਾ ਨਾਲ ਇਹ ਬੱਚੇ ਜਲਦੀ ਵਾਪਸ ਘਰ ਆਉਣਗੇ।
ਬਿਲਕੁਲ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ Punjab ਦੇ ਵਿੱਚ ਬਥੇਰੇ ਅਜਿਹੇ ਮਾਮਲੇ ਆ ਚੁੱਕੇ ਨੇ ਕਿ ਫਰਜ਼ੀ ਏਜੰਟਾਂ ਦੇ ਹੱਥੇ ਚੜ੍ਹ ਕੇ ਇਹ ਨੌਜਵਾਨ ਨੇ ਜਿਹੜੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਜਾਂਦੇ ਨੇ, ਚੰਗੇ ਭਵਿੱਖ ਦੀ ਭਾਲ ਦੇ ਵਿੱਚ ਜਾਂਦੇ ਨੇ ਵਿਦੇਸ਼, ਵਿਦੇਸ਼ 'ਤੇ ਨਾ ਜਾ ਕੇ ਇਹਨਾਂ ਏਜੰਟਾਂ ਦੇ ਚੁੰਗਲਾਂ ਦੇ ਵਿੱਚ ਫਸ ਕੇ ਕਿਤੇ ਹੋਰ ਹੀ ਚਲੇ ਜਾਂਦੇ ਨੇ। ਜਿਵੇਂ ਮਨਜਿੰਦਰ ਸਿੰਘ ਸਿਰਸਾ ਹੋਣਾਂ ਨੇ ਕਿਹਾ ਕਿ ਇਹ ਏਜੰਟ ਗ੍ਰਿਫਤਾਰ ਹੋ ਜਾਣਾ ਚਾਹੀਦਾ ਸੀ ਹਲੇ ਤੱਕ, ਔਰ ਪੁਲਿਸ ਬੜਾ ਜਿਵੇਂ ਆਮ ਤੌਰ ਤੇ ਕਹਿੰਦੀ ਹੈ ਭਾਲ ਜਾਰੀ ਹੈ ਜੀ, ਅਸੀਂ ਦੇਖ ਰਹੇ ਹਾਂ ਕਿੱਥੇ ਨੇ ਏਜੰਟ, ਲੱਭ ਰਹੇ ਹਾਂ, ਇਹ ਇੱਥੇ ਤੱਕ ਹੀ ਸੀਮਤ ਹੈ। ਮਨਜਿੰਦਰ ਸਿੰਘ ਸਿਰਸਾ ਮੇਰੇ ਨਾਲ ਖੁਦ ਫੋਨ ਲਾਈਨ ਤੇ ਜੁੜ ਗਏ ਨੇ। ਸਿਰਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਮੇਰੀ ਆਵਾਜ਼ ਆ ਰਹੀ ਤੁਹਾਨੂੰ?
ਜੀ ਆ ਰਹੀ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਿਰਸਾ ਸਾਹਿਬ।
ਆ ਰਹੀ ਜੀ।
ਇਹ ਬੜਾ ਗੰਭੀਰ ਮਸਲਾ ਹੈ, ਤਿੰਨ Punjab ਦੇ ਨੌਜਵਾਨ ਔਰ ਇੰਨਾ ਵੱਡਾ, ਕਿਉਂਕਿ ਕੋਈ ਵੀ ਜਿਹੜਾ ਨੌਜਵਾਨ ਹੈ ਉਹ ਆਪਣਾ ਘਰ-ਬਾਰ ਤਾਂ ਹੀ ਛੱਡ ਕੇ ਜਾਂਦਾ ਜੇ ਉਹਨੂੰ ਇੱਕ ਚੰਗੇ ਭਵਿੱਖ ਦੀ ਭਾਲ ਹੁੰਦੀ ਹੈ। ਲੱਖਾਂ ਰੁਪਈਏ ਦੇ ਕੇ ਜ਼ਮੀਨ ਕੱਟਾ ਵੇਚ ਕੇ ਇਹਨਾਂ ਨੂੰ ਭੇਜਿਆ ਗਿਆ ਤੇ ਹੁਣ ਇਹ ਚੁੰਗਲ ਦੇ ਵਿੱਚ ਫਸ ਗਏ ਨੇ। ਤੁਹਾਡੀ ਸਰਕਾਰ ਤੋਂ ਬੜੀਆਂ ਆਸਾਂ ਤੇ ਉਮੀਦਾਂ ਨੇ ਪਰਿਵਾਰ ਨੂੰ ਕਿ ਇਹ ਬੱਚੇ ਨੇ ਜਿਹੜੇ ਇਹ ਸਹੀ ਸਲਾਮਤ ਘਰ ਵਾਪਸ ਆਣ।
ਜੀ ਬਿਲਕੁਲ, ਮੈਂ ਇੱਥੇ ਜੋ ਦੇਸ਼ ਦੇ ਸਾਡੇ ਮੰਤਰਾਲਿਆ 'ਚ ਦੇਖਦਾ ਹੈ ਡਿਪਾਰਟਮੈਂਟ ਆ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਫਿਰ ਉਹਨਾਂ ਨੇ ਉੱਥੋਂ ਦੇ ਐਮਬੈਸਡਰ ਸਾਹਿਬ ਨੂੰ ਕਨਵੇ ਕੀਤਾ। ਉਹਨਾਂ ਦਾ ਫੋਨ ਆਇਆ, ਐਮਬੈਸਡਰ ਸਾਹਿਬ ਨੇ ਮੈਨੂੰ ਸਾਰੀ ਗੱਲ ਦੱਸੀ ਆ।
ਜੀ
ਐਮਬੈਸਡਰ ਸਾਹਿਬ, ਕਿਉਂਕਿ ਉਹ ਮੈਂ ਵੀਡੀਓ ਬਾਈਟ ਸੀ ਸ਼ਾਇਦ ਘੱਟ ਗੱਲ ਦੱਸ ਸਕਿਆ, ਅੱਛਾ ਹੋਇਆ ਤੁਸੀਂ ਲੈ ਲਿਆ ਮੈਨੂੰ ਫੋਨ ਤੇ, ਮੈਂ ਤੁਹਾਨੂੰ ਦੱਸਦਾ ਪੂਰੀ ਜਾਣਕਾਰੀ।
ਜੀ ਜੀ
ਇਸ ਤਰ੍ਹਾਂ ਕਿ ਇਹ ਜਦੋਂ ਉੱਥੇ ਆਏ ਨੇ ਤੇ ਇਹਨਾਂ ਨੂੰ ਹੋਟਲ ਬੁਕਿੰਗ ਦਿਖਾਈ ਗਈ ਸੀਗੀ ਜੋ ਕਿ ਪਰਿਵਾਰ ਵੱਲੋਂ।
ਹਾਂ ਹੂੰ
ਹੁਣ ਤੱਕ ਐਮਬੈਸੀ ਨਾਲ ਇੱਕ ਪਰਿਵਾਰ ਹੀ ਸੰਪਰਕ 'ਚ ਆ, ਉਸ ਪਰਿਵਾਰ ਨੇ ਹੀ ਦੱਸਿਆ ਕਿ ਬਾਕੀ ਪਰਿਵਾਰਾਂ ਦੇ ਨਾਲ ਦੋਵਾਂ ਨਾਲ ਉਹ ਸੰਪਰਕ 'ਚ ਆ, ਪੰਦਰਾਂ ਵਾਰ ਉਹਨਾਂ ਨਾਲ ਹੁਣ ਤੱਕ ਗੱਲਬਾਤ ਹੋ ਚੁੱਕੀ ਹੈ।
ਹੂੰ ਹੂੰ ਜੀ।
ਇਹ ਬੱਚੇ ਜਿਹੜੇ ਸੀਗੇ ਏਅਰਪੋਰਟ ਤੇ ਅਗਵਾ ਕਰ ਲਏ ਗਏ ਨੇ।
ਹੂੰ ਹੂੰ
ਇਸ ਦੀ ਜਾਣਕਾਰੀ ਹੁਣ ਪੁਖਤਾ ਜਾਣਕਾਰੀ ਜਿਹੜੀ ਉੱਥੋਂ ਦੀ ਕਨਫਰਮੇਸ਼ਨ ਜਿਹੜੀ ਆ iran ਦੀ ਸਰਕਾਰ ਨੇ ਦਿੱਤੀ ਆ।
ਜੀ ਜੀ।
ਲੇਕਿਨ ਹੁਣ ਕੀ ਆ ਕਿ ਹੁਣ ਤੱਕ ਇਹ ਸਰਕਾਰ ਨਾਲ ਜਿਹੜੀ ਗੱਲ ਕਰ ਰਹੇ ਸੀ ਸਾਡੇ ਉੱਥੋਂ ਦੇ ਐਮਬੈਸਡਰ, ਉਹਨਾਂ ਮੈਨੂੰ ਅੱਜ ਦੱਸਿਆ ਕਿ ਪੁਲਿਸ ਨਾਲ ਤਾਂ ਅਸੀਂ ਗੱਲ ਕਰ ਸਕਦੇ ਹਾਂ, ਲੇਕਿਨ ਪੁਲਿਸ ਨੇ ਪਰਸੋਂ ਹੀ ਜਵਾਬ ਦੇ ਦਿੱਤਾ ਇਹਨਾਂ ਨੂੰ ਕਿ ਹੁਣ ਤੁਸੀਂ ਸਾਡੇ ਕੋਲ ਨਹੀਂ ਕੇਸ, ਤੁਸੀਂ ਪ੍ਰੋਸੀਕਿਊਸ਼ਨ ਨਾਲ ਗੱਲ ਕਰੋ।
ਹਾਂ ਹਾਂ ਹੂੰ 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 ਓਕੇ। ਹੂੰ
ਹੁਣ ਕਹਿੰਦੇ ਪ੍ਰੋਸੀਕਿਊਟਰ ਨਾਲ ਗੱਲ ਕਰਨ ਦਾ ਸਾਡੀ ਐਮਬੈਸੀ ਤੋਂ ਅਧਿਕਾਰ ਨਹੀਂ ਹੁੰਦਾ, ਇਸ ਕਰਕੇ ਅਸੀਂ ਮੰਗੀ ਪਰਮਿਸ਼ਨ ਲਈ ਉੱਥੋਂ ਦੀ ਸਰਕਾਰ ਤੋਂ, iran ਦੀ ਸਰਕਾਰ ਨੇ ਪਰਮਿਸ਼ਨ ਦੇ ਦਿੱਤੀ ਆ।
ਹੂੰ
ਹੋ ਸਕਦਾ ਕੱਲ੍ਹ ਦਾ ਟਾਈਮ ਮਿਲੇ ਪ੍ਰੋਸੀਕਿਊਟਰ ਤੋਂ ਜਾਂ ਹੋ ਸਕਦਾ ਪਰਸੋਂ ਦਾ ਮਿਲੇ।
ਹੂੰ
ਹੁਣ ਸਾਰੀ ਜਾਣਕਾਰੀ ਪ੍ਰੋਸੀਕਿਊਟਰ ਨੂੰ ਮਿਲ ਕੇ ਹੀ ਪਤਾ ਲੱਗੂਗੀ ਕਿ ਹੁਣ ਤੱਕ ਇਨਵੈਸਟੀਗੇਸ਼ਨ ਕਿੱਥੋਂ ਤੱਕ ਪਹੁੰਚੀ ਆ। ਉਹਨੇ ਦੱਸਿਆ ਕਿਉਂਕਿ ਜਿਹੜਾ WhatsApp ਆ, ਇਹ WhatsApp ਸਾਡੇ ਕੋਲ ਤੇ ਉਹਨਾਂ ਦੇ ਜਿਹੜਾ ਏ ਪੀ ਆਈ ਹੈਗੀਆਂ ਨੇ, ਅਸੀਂ ਤੇ ਖੋਲ ਕੇ ਦੇਖ ਸਕਦੇ ਹਾਂ ਕਿ ਕਿਹਨੂੰ ਕੀ ਚੈਟ ਆ, ਉਹ ਡਿਟੇਲ ਕੱਢ ਸਕਦੇ ਹਾਂ, ਲੇਕਿਨ iran ਤੇ ਸੈਂਕਸ਼ਨ ਹੋਣ ਕਰਕੇ ਉਹ WhatsApp ਨਹੀਂ ਦੇਖ ਸਕਦੇ।
ਜੀ ਜੀ ਹੂੰ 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 ਹੂੰ
ਇਸ ਕਰਕੇ ਜੇ ਇੰਡੀਆ ਦੀ ਸਰਕਾਰ ਤੋਂ ਸਾਨੂੰ ਇੰਨੀ ਇਮਦਾਦ ਮਿਲ ਜਾਵੇ, ਇੰਡੀਆ ਦੀ ਪੁਲਿਸ ਨੇ ਇਹ ਉਹਨਾਂ ਵੀ ਮੈਨੂੰ ਗੱਲ ਕਹੀ ਕਿ ਹੁਣ ਤੱਕ ਤੇ ਉਹ ਅਰੈਸਟ ਕਰਕੇ ਅਗਰ ਉਹ ਤੋਂ ਜਾਣਕਾਰੀ ਲਈ ਹੁੰਦੀ, ਕਿਉਂਕਿ ਪਾਕਿਸਤਾਨ ਦੇ ਹੈਂਡਲਰ ਪੈਸਾ ਮੰਗ ਰਹੇ ਨੇ, ਇਹ ਗੱਲ ਪਰਿਵਾਰ ਨੇ ਦੱਸੀ ਆ।
ਹੂੰ ਜੀ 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 ਹਾਂ, ਪਤਾ ਲੱਗ ਜਾਂਦਾ। ਹੂੰ
ਪਾਕਿਸਤਾਨ ਦੇ ਅੰਦਰ ਪੈਸਾ ਮੰਗ ਰਹੇ, ਗੱਲ ਪਰਿਵਾਰ ਨੇ ਕਹੀ ਹੈ ਕਿ ਪਾਕਿਸਤਾਨ ਦੇ ਨੰਬਰਾਂ ਤੋਂ ਫੋਨ ਆ ਰਹੇ ਨੇ।
ਬਿਲਕੁਲ ਠੀਕ ਗੱਲ ਤੁਹਾਡੀ।
It means ਇੱਥੋਂ ਤੇ ਪੁਲਿਸ ਹੁਣੇ ਉਹ ਏਜੰਟ ਨੂੰ ਫੜੇ ਤੇ ਏਜੰਟ ਹੁਣੇ ਦੱਸ ਦੂ ਸਾਰਾ ਕੁਝ, ਲੇਕਿਨ ਇਹ ਨਹੀਂ ਹੋ ਰਿਹਾ।
ਹੂੰ ਹੂੰ ਹੂੰ
ਬਦਕਿਸਮਤੀ ਹੈ। ਤੁਸੀਂ ਦੇਖੋ ਇੱਕ ਨਹੀਂ ਹੈਗਾ, ਇੰਡੋਨੇਸ਼ੀਆ ਦੀ ਜੇਲ੍ਹਾਂ 'ਚ ਬੈਠੇ ਨੇ ਪਰਿਵਾਰ, ਉਹਨਾਂ ਦਾ ਬੱਚਾ ਇਸੇ ਤਰ੍ਹਾਂ ਵਿਚਾਰਾ ਹੈਂਡਲਰ ਲੈ ਗਏ, ਉਠਾ ਕੇ ਮਾਰਨ ਲੱਗੇ ਉਹਨਾਂ ਨੂੰ ਤੇ ਉਹਨਾਂ ਨੇ ਉਹਨੂੰ ਮਾਰ ਦਿੱਤਾ ਆਪਣੀ ਜਾਨ ਬਚਾਉਣ ਨੂੰ।
ਹਾਂਜੀ ਹਾਂ, ਬਿਲਕੁਲ ਠੀਕ ਸਰ। ਹੂੰ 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 ਹੂੰ
ਕਿੰਨੇ ਹਜ਼ਾਰਾਂ ਪਰਿਵਾਰ ਬੈਠੇ ਨੇ, ਲੇਕਿਨ Punjab ਸਰਕਾਰ ਕਿਉਂ ਇਹਨਾਂ ਏਜੰਟਾਂ ਦਾ ਸਾਥ ਦੇ ਰਹੀ ਹੈ? ਬੜੀ ਹੈਰਾਨਗੀ, ਬਹੁਤ ਹੈਰਾਨਗੀ ਇਸ ਗੱਲ।
ਹੂੰ ਚਲੋ, ਮੇਰਾ ਇੱਕ ਇੱਕ ਛੋਟਾ ਜਿਹਾ ਸਵਾਲ, ਕਿਉਂਕਿ ਮੇਰੇ ਨਾਲ ਅੰਮ੍ਰਿਤਪਾਲ ਦੇ ਪਰਿਵਾਰ ਵਾਲੇ ਵੀ ਮੌਜੂਦ ਨੇ, ਅੰਮ੍ਰਿਤਪਾਲ ਦੇ ਬ੍ਰਦਰ ਜਿਹੜੇ ਨੇ ਉਹ ਵੀ ਲਾਈਵ ਜੁੜੇ ਹੋਏ ਨੇ ਹੁਸ਼ਿਆਰਪੁਰ ਤੋਂ। ਸਿਰਸਾ ਸਾਹਿਬ, ਹੁਣ ਏਜੰਟ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ, ਡਿਮਾਂਡ ਕੀਤੀ ਜਾ ਰਹੀ ਹੈ, ਪੁਲਿਸ ਦਾ ਬੜਾ ਕੈਜ਼ੂਅਲ ਜਿਹਾ ਰਵੱਈਆ, ਕੋਈ ਨਹੀਂ ਜੀ ਦੇਖ ਰਹੇ ਹਾਂ, ਜਾਂਚ ਕਰ ਰਹੇ ਹਾਂ। ਫਿਰ ਕੇਂਦਰ ਦੀ ਸਰਕਾਰ ਹੀ ਕਿਉਂ ਨਹੀਂ ਕੋਈ ਅਜਿਹਾ ਕਦਮ ਚੁੱਕਦੀ ਕਿ Punjab ਤੋਂ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਇਹਨਾਂ ਏਜੰਟਾਂ ਦੇ ਧੱਕੇ ਚੜ੍ਹਦੇ ਨੇ, ਇਹਨਾਂ ਦੇ ਲਈ ਕੋਈ ਪਾਲਿਸੀ ਇਦਾਂ ਦੀ ਬਣਾ ਦਿੱਤੀ ਜਾਂਦੀ?
ਤੁਸੀਂ ਇੱਕ ਗੱਲ ਦੱਸੋ ਮੈਨੂੰ, ਇੱਥੇ ਬੀਐਸਐਫ ਨੂੰ ਕਿਹਾ ਸੀਗਾ ਕਿ ਤੁਸੀਂ ਘੇਰਾ ਵੱਡਾ ਕਰੋ, ਡਰੱਗਸ ਨੂੰ ਰੋਕੋ, ਉਹਦੇ ਤੋਂ ਉਹਨਾਂ ਨੇ ਇਸ਼ੂ ਬਣਾ ਲਿਆ ਸੀ।
ਹੂੰ
ਇਸ ਤਰ੍ਹਾਂ ਨਹੀਂ ਹੋ ਸਕਦਾ। ਸਟੇਟ ਦੇ ਆਟੋਨੋਮਸ ਬਾਡੀ ਹੁੰਦੀ ਹੈ ਕਿ ਸਟੇਟ ਦੀ ਆਪਣੀਆਂ ਜਿਹੜੀਆਂ ਸਟੇਟ ਦੀ ਪਾਵਰਸ ਹੁੰਦੀਆਂ ਨੇ, ਉਹ ਕਰਟੇਲ ਨਹੀਂ ਕੀਤੀਆਂ ਜਾ ਸਕਦੀਆਂ।
ਹੂੰ ਹੂੰ
ਇਹ ਸਟੇਟ ਦਾ ਸਬਜੈਕਟ ਆ, ਕਿਸੇ ਸੂਰਤ ਅੰਦਰ ਵੀ ਭਾਰਤ ਦੀ ਸਰਕਾਰ ਇਹਨਾਂ ਦਾ ਇੰਟਰਵੀਨ ਨਾ ਕਰ ਸਕਦੀ, ਨਾ ਕਰਨਾ ਚਾਹੀਦਾ।
ਹੂੰ
ਫਿਰ ਤੇ ਸਟੇਟਾਂ ਦੀ ਖੁਦ ਮੁਖਤਿਆਰੀ ਜਿਹੜੀ ਹੈ, ਜੋ ਉਹਨਾਂ ਦੇ ਅਧਿਕਾਰ ਨੇ ਖੁਦ ਮੁਖਤਿਆਰੀ ਦੇ, ਉਹ ਵੀ ਖਤਮ ਹੋ ਜਾਣਗੇ, ਉਹ ਨਹੀਂ ਹੋ ਸਕਦਾ, ਉਹ ਗਲਤ ਆ।
ਹੂੰ ਹੂੰ ਹੂੰ
ਦੂਜੀ ਗੱਲ, ਜਿੱਥੋਂ ਤੱਕ ਆਪਾਂ ਇਸ ਕੇਸ ਦੀ ਗੱਲ ਕਰੀਏ, ਜੇ ਪਰਿਵਾਰ ਲਾਈਨ ਤੇ ਆ, ਪਰਿਵਾਰ ਵੀ ਗੱਲ ਕਰ ਰਿਹਾ, ਉੱਥੋਂ ਦੇ ਜਿਹੜੇ ਸਾਡੇ ਐਮਬੈਸਡਰ ਨੇ ਉਹ ਬੜੇ ਸੰਗੀਨ ਨੇ ਇਸ ਨੂੰ ਲੈ ਕੇ।
ਜੀ ਹੂੰ ਹੂੰ
ਉਹਨਾਂ ਨੇ ਵਿਦੇਸ਼ ਮੰਤਰੀ ਜੀ ਦੀ ਜਾਣਕਾਰੀ 'ਚ ਵੀ ਸਾਰੀ ਗੱਲ ਦਿੱਤੀ ਆ, ਔਰ ਐਮਬੈਸਡਰ ਸਾਹਿਬ ਨੇ ਟਾਈਮ ਉਹਨਾਂ ਨੂੰ ਉੱਥੋਂ ਦੀ ਪਰਮਿਸ਼ਨ ਮਿਲ ਗਈ ਆ, ਪ੍ਰੋਸਟੀਟਿਊਸ਼ਨ ਪ੍ਰੋਸਟੀਟਿਊਟਰ ਨਾਲ ਮਿਲਣ ਦੀ ਪਰਮਿਸ਼ਨ ਮਿਲ ਗਈ ਆ।
ਹੂੰ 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 ਹੂੰ
ਉਹਨਾਂ ਨੂੰ ਟਾਈਮ ਮੰਗਿਆ, ਹੋ ਸਕਦਾ ਕੱਲ ਦਾ ਮਿਲ ਗਿਆ, ਪਰਸੋਂ ਪਰਸੋਂ ਜਦੋਂ ਕੱਲ ਮਿਲੇਗਾ ਤਾਂ ਫੇਰ ਹੀ ਜਾਣਕਾਰੀ ਮਿਲ ਸਕੂਗੀ।
ਹੂੰ ਹੂੰ
ਪਰ ਮੈਂ ਤੁਹਾਡੇ ਟੀਵੀ ਚੈਨਲ ਤੋਂ, ਤੁਹਾਡਾ PTC ਵਾਈਡਲੀ ਦੇਖਿਆ ਜਾਣ ਵਾਲਾ ਚੈਨਲ ਆ ਔਰ ਤੁਹਾਡਾ ਸ਼ੋਅ ਵੀ, ਮੈਂ ਫਿਰ ਇੱਕ ਵਾਰ ਬੇਨਤੀ ਕਰਦਾ ਹਾਂ, Punjab ਸਰਕਾਰ ਨੂੰ ਤੁਰੰਤ ਉਹਨਾਂ ਏਜੰਟਾਂ ਨੂੰ ਚੁੱਕਣਾ ਚਾਹੀਦਾ ਹੈ, ਉਹਨਾਂ ਦੇ WhatsApp ਤੋਂ ਜਾਣਕਾਰੀ ਲੈਣੀ ਚਾਹੀਦੀ ਆ।
ਜੀ ਠੀਕ ਹੂੰ
ਜੇ ਉਹ WhatsApp ਦੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰ ਸਕਣ, ਮੀਨ ਸਾਡੇ ਨਾਲ ਮੀਨਸ ਭਾਰਤ ਦੀ ਸਰਕਾਰ ਦੇ ਨਾਲ ਔਰ ਉੱਥੋਂ ਦੇ ਐਮਬੈਸਡਰ ਸਾਹਿਬ ਦੇ ਨਾਲ, ਤੇ ਮੈਂ ਯਕੀਨ ਨਾਲ ਕਹਿ ਸਕਦਾ ਕਿ ਇਹ ਬੱਚਿਆਂ ਦੀ ਬਹੁਤ ਜਲਦੀ ਜਾਨ ਨੂੰ ਬਚਾਇਆ ਜਾ ਸਕਦਾ, ਉਹਨਾਂ ਦੀ ਜਾਨ ਤੇ ਵੀ ਖਤਰਾ ਹੋ ਜਾਊਗਾ, ਕਿਉਂਕਿ ਵੱਡਾ ਇਸ਼ੂ ਬਣ ਚੁੱਕਿਆ ਔਰ ਜਿਹੜੇ ਲੋਕ ਪਿੱਛੇ ਖੜੇ ਨੇ ਉਹ ਆਪਣੀਆਂ ਜਾਨਾਂ ਬਚਾਉਣ ਵਾਸਤੇ ਕਿਸ ਤਰ੍ਹਾਂ ਨੁਕਸਾਨ ਨਾ ਕਰ ਦੇਣ।
ਹੂੰ ਜੀ ਜੀ ਹੂੰ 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 ਹੂੰ
Punjab ਦੀ ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਹੈ।
ਹੂੰ
ਜਿੰਨੀ ਜਲਦੀ ਉਹ ਡਿਟੇਲ ਸ਼ੇਅਰ ਕਰਨਗੇ, ਉੱਥੋਂ ਦੀ ਐਮਬੈਸੀ ਸੰਪਰਕ ਅੰਦਰ ਸਰਕਾਰ ਦੇ, ਸਰਕਾਰ ਵੀ ਉੱਥੋਂ ਦੀ ਹੈਲਪ ਕਰਨਾ ਚਾਹ ਰਹੀ ਹੈ, ਤੁਰੰਤ ਇਸ ਦਾ ਮਸਲੇ ਦਾ ਉਹ ਹੱਲ ਕਰਨ ਦੀ ਕੋਸ਼ਿਸ਼ ਕਰਨਗੇ।
ਬਿਲਕੁਲ, ਚਲੋ ਜੀ ਜੀ ਬਹੁਤ ਬਹੁਤ ਧੰਨਵਾਦ ਸਿਰਸਾ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
ਮੇਰਾ ਅੱਜ ਇਹ ਕਹਿਣਾ ਜ਼ਰੂਰ ਹੈ ਇਸ ਜਗ੍ਹਾ ਤੇ।
ਸੋ ਇਹ ਸਨ ਮਨਜਿੰਦਰ ਸਿੰਘ ਸਿਰਸਾ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਜੇ ਉਹ ਏਜੰਟ ਗ੍ਰਿਫਤਾਰ ਹੋ ਜਾਂਦੇ ਨੇ ਤਾਂ ਉਹਦੀ ਉਹਦੇ ਵੱਲੋਂ ਜਿਹੜੀ ਜਾਣਕਾਰੀ ਮੁਹੱਈਆ ਕਰਵਾਈ ਜਾਏਗੀ, ਉਸ ਜਾਣਕਾਰੀ ਤੋਂ ਬਾਅਦ ਜਿਹੜਾ ਉਹ ਉਹਨਾਂ ਦੀ ਗ੍ਰਿਫਤਾਰੀ, ਉਹਨਾਂ ਨੂੰ ਜਿਨ੍ਹਾਂ ਲੋਕਾਂ ਨੇ ਅਗਵਾ ਕੀਤਾ ਹੋਇਆ ਉਹਨਾਂ ਦੀ ਜਾਣਕਾਰੀ ਮਿਲ ਸਕਦੀ ਹੈ। ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਵੀ ਮੇਰੇ ਨਾਲ ਜੁੜੇ ਹੋਏ ਨੇ। ਸਰਦਾਰ ਸਾਹਿਬ, ਤੁਸੀਂ ਦੱਸੋਗੇ ਕਿ ਕੀ ਇਹ ਸਾਰਾ ਕੁਝ ਹੋਇਆ, ਤੁਹਾਨੂੰ ਕਦੋਂ ਜਾਣਕਾਰੀ ਹੋਈ, ਫੋਨ ਕਦੋਂ ਆਇਆ, ਪੈਸੇ ਕਦੋਂ ਮੰਗੇ ਗਏ? ਥੋੜੀ ਜਾਣਕਾਰੀ ਤੁਹਾਡੇ ਮੂੰਹੋਂ ਸਮਝਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ ਇਹ ਸਾਡਾ ਜਿਹੜਾ ਮੇਰਾ ਬ੍ਰਦਰ ਹੈ ਨਾ, ਉਹ ਪੱਚੀ ਤਰੀਕ ਨੂੰ ਸਰ ਘਰ ਤੋਂ ਗਿਆ ਤੇ ਏਜੰਟ ਨੇ ਕਹਿ ਤਾ ਵੀ ਤੇਰੀ ਜਿਹੜੀ ਫਲਾਈਟ ਆ ਉਹ ਛੱਬੀ ਤਰੀਕ ਦੀ ਹੈ ਤੇ ਅਸੀਂ ਪੱਚੀ ਤਰੀਕ ਤੋਂ ਘਰ ਤੋਂ ਚਲੇ ਗਏ।
ਜੀ ਠੀਕ ਹੈ।
ਮੁੜ ਕੇ ਉਹਨੇ ਜਦੋਂ ਅਸੀਂ ਉੱਥੇ ਪਹੁੰਚੇ ਆ ਨਾ, ਤੇ ਉਹਨੇ ਕਹਿ ਤਾ ਵੀ ਉਨੱਤੀ ਤਰੀਕ ਦੀ ਫਲਾਈਟ ਆ, ਤੇਰੀ ਫਲਾਈਟ ਕੈਂਸਲ ਹੋ ਗਈ।
ਹੂੰ
ਅਸੀਂ ਉੱਥੇ ਫਿਰ ਰੁਕ ਗਏ ਦੋਨੇ ਜਣੇ, ਮੈਂ ਤੇ ਮੇਰਾ ਬ੍ਰਦਰ ਅੰਮ੍ਰਿਤਪਾਲ ਸਿੰਘ, ਤੇ ਬਾਕੀ ਪਰਿਵਾਰ ਦੇ ਸਾਥੀ ਜਿਹੜੇ ਉਹ ਘਰ ਵਾਪਸ ਆ ਗਏ।
ਜੀ।
ਤੇ ਉਨੱਤੀ ਤਰੀਕ ਵਾਲੇ ਦਿਨ ਵੀ ਜਦੋਂ ਅਸੀਂ ਉਹਨੂੰ ਕਿਹਾ ਵੀ ਸਾਨੂੰ ਟਿਕਟਾਂ ਦੇ, ਵੀ ਉਨੱਤੀ ਤਰੀਕ ਹੈ ਜੋ, ਕਹਿੰਦਾ ਵੀ ਫਿਰ ਉਹ ਵੀ ਉਹੀ ਗੱਲ ਵੀ ਨਹੀਂ, ਅੱਜ ਵੀ ਟਿਕਟਾਂ ਕੈਂਸਲ ਹੋ ਗਈਆਂ ਤੇ ਇੱਕ ਤਰੀਕ ਦੀ ਫਲਾਈਟ ਹੈ ਤੁਹਾਡੀ। ਛੇ ਦਿਨ ਸਾਨੂੰ ਉਹਨੇ ਆਪਣੇ ਝਾਂਸੇ 'ਚ ਲੈ ਕੇ ਦਿੱਲੀ ਰੱਖਿਆ ਹੋਟਲ ਦੇ ਵਿੱਚ, ਮੈਂ, ਮੇਰਾ ਬ੍ਰਦਰ ਅੰਮ੍ਰਿਤਪਾਲ ਤੇ ਹੁਸਨਪ੍ਰੀਤ ਸਿੰਘ।
ਜੀ।
ਅਸੀਂ ਹੋਟਲ ਦੇ ਵਿੱਚ ਰੁਕੇ ਤੇ ਇੱਕ ਤਰੀਕ ਨੂੰ ਇਹਨੇ ਸਾਨੂੰ ਟਿਕਟਾਂ ਦਿੱਤੀਆਂ ਤੇ ਅਸੀਂ ਸਾਢੇ ਅੱਠ ਵਜੇ ਰਾਤ ਨੂੰ ਦਿੱਲੀ ਹੋਟਲ ਚੋਂ ਚੈੱਕ ਆਊਟ ਕਰਕੇ ਏਅਰਪੋਰਟ ਵੱਲ ਚੱਲ ਪਏ ਤੇ ਉੱਥੇ ਜਾ ਕੇ ਇਹਨੇ ਸਾਨੂੰ ਇਹ ਟਿਕਟਾਂ ਦਿੱਤੀਆਂ।
ਹੂੰ
ਕਹਿੰਦਾ ਵੀ ਵਾਇਆ iran ਜਾਣਾ ਹੈ। ਅਸੀਂ ਉੱਥੇ ਵੀ ਇਸ ਨਾਲ ਬਹੁਤ ਉਹ, ਔਖੇ ਭਾਰੇ ਹੋਏ, ਜੋ ਵੀ ਸਾਡਾ ਬਣਦਾ ਸੀ। ਮੈਂ ਬਹੁਤ ਇਹਨੂੰ ਬੋਲਿਆ ਵੀ ਨਹੀਂ, ਅਸੀਂ ਬੱਚੇ ਇੱਦਾਂ ਨਹੀਂ ਘੱਲਣੇ। ਚਲੋ ਇਹਨੇ ਸਾਨੂੰ ਝਾਂਸੇ 'ਚ ਲੈ ਕੇ ਬੱਚੇ ਚੜ੍ਹਾ ਦਿੱਤੇ।
ਹੂੰ
ਅਤੇ ਮੁੜ ਕੇ ਦਿੱਲੀ ਤੋਂ ਦੁਬਈ ਗਏ ਆ, ਦੁਬਈ ਛੇ ਘੰਟੇ ਦੀ ਸਟੇਅ ਸੀਗੀ। ਉਸ ਤੋਂ ਬਾਅਦ 'ਚ iran ਗਏ ਆ ਔਰ iran ਜਦੋਂ ਉਤਰੇ ਆ, ਬਾਹਰ ਨਿਕਲੇ ਆ, ਮੈਨੂੰ ਉਹਨਾਂ ਦੀ ਕਾਲ ਵੀ ਆਈ ਆ ਸਾਡੇ ਮੇਰੇ ਬ੍ਰਦਰ ਦੀ ਵੀ ਅਸੀਂ ਪਹੁੰਚ ਗਏ ਆ, ਸਾਨੂੰ ਟੈਕਸੀ ਵਾਲਾ ਲੈਣ ਆ ਰਿਹਾ।
ਜੀ। ਹੂੰ
ਮੈਂ ਕਿਹਾ ਓਕੇ ਠੀਕ ਆ।
ਹੂੰ
ਅਤੇ ਬਾਅਦ 'ਚ ਜਦੋਂ ਕਾਲ ਆਉਂਦੀ ਆ ਅਤੇ ਉਸ ਤੋਂ ਬਾਅਦ ਸੌਰੀ ਕਾਲ ਨਹੀਂ ਆਈ, ਅਤੇ ਉਹ ਟੈਕਸੀ ਵਾਲਾ ਆਉਂਦਾ ਆ, ਇਹਨਾਂ ਦੀਆਂ ਤਿੰਨਾਂ ਦੀਆਂ ਫੋਟੋ ਦਿਖਾਉਂਦਾ ਆ, ਇਹਨਾਂ ਨੂੰ ਬਿਠਾ ਕੇ ਲੈ ਜਾਂਦਾ ਵੀ ਮੈਂ ਤੁਹਾਨੂੰ ਲੈਣ ਵਾਸਤੇ ਆਇਆ।
ਅੱਛਾ। ਹੂੰ
ਇਹ ਉਸ ਇਹ ਖੁਸ਼ੀ ਦੇ ਵਿੱਚ ਉਸ ਟੈਕਸੀ ਦੇ ਵਿੱਚ ਬੈਠ ਜਾਂਦੇ ਹਨ ਅਤੇ ਇਹਨਾਂ ਦਾ ਇੱਕ ਦਿਨ ਦਾ ਹੋਟਲ ਬੁਕਿੰਗ ਸੀਗੀ iran ਦੇ ਵਿੱਚ, ਹੋਟਲ ਬੁਕਿੰਗ ਤਿੰਨਾਂ ਦੇ ਕੋਲ ਸੀਗੀ।
ਜੀ।
ਇਹ ਹੋਟਲ 'ਚ ਨਹੀਂ ਲੈ ਕੇ ਗਏ, ਜਿਹੜਾ ਟੈਕਸੀ ਵਾਲਾ ਸੀਗਾ ਉਹ ਇਹਨਾਂ ਨੂੰ ਨਾ ਕੋਈ ਦੱਸੀ ਹੋਈ ਜਗ੍ਹਾ ਏਜੰਟ ਦੀ ਜਾਂ ਕਿਸੇ ਵੀ ਡੌਂਕਰ ਦੀ ਕਿਸੇ ਦੀ ਵੀ ਦੱਸੀ ਹੋਈ ਜਗ੍ਹਾ 'ਤੇ ਲੈ ਗਿਆ ਅਤੇ ਉੱਥੇ ਜਾ ਕੇ ਫੋਨ ਬੰਦ ਕਰਵਾ ਦਿੱਤੇ। ਔਰ ਸਾਨੂੰ ਦੋ ਤਰੀਕ ਨੂੰ ਸੁਬਾਹ ਦੋ ਵਜੇ ਫੋਨ ਆਉਂਦਾ ਆ ਵੀ ਅਸੀਂ ਠੀਕ ਠਾਕ ਪਹੁੰਚ ਗਏ ਹਾਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਨੂੰ ਅੱਧੇ ਪੌਣੇ ਘੰਟੇ ਤੱਕ ਕਾਲ ਕਰਦੇ ਹਾਂ।
ਹੂੰ ਹੂੰ
ਸਾਢੇ ਤਿੰਨ ਵਜੇ ਦੁਬਾਰਾ ਕਾਲ ਆਉਂਦੀ ਆ ਤੜਕੇ ਔਰ ਸਾਡਾ ਬੇਟਾ ਅੰਮ੍ਰਿਤਪਾਲ ਸਿੰਘ ਕਹਿੰਦਾ ਮੈਨੂੰ ਕਾਲ ਆਈ ਆ, ਕਹਿੰਦਾ ਵੀ ਸਾਨੂੰ ਇੱਥੇ ਇੰਨੀ ਫੜ ਲਿਆ ਆ ਅਤੇ ਇਹਨਾਂ ਦਾ ਸਾਡੇ ਏਜੰਟ ਨਾਲ ਕੋਈ ਪੈਸਿਆਂ ਦਾ ਰੌਲਾ ਆ, ਉਹ ਏਜੰਟ ਇਹਨਾਂ ਦੇ ਪੈਸੇ ਲੈ ਕੇ ਭੱਜ ਗਏ ਅਤੇ ਸਾਡੇ ਤੋਂ ਫਿਰੌਤੀ ਮੰਗਦੇ ਨਹੀਂ।
ਠੀਕ ਹੈ।
ਪਹਿਲਾਂ ਸਾਡੇ ਕੋਲ ਡੇਢ ਕਰੋੜ ਦੀ ਫਿਰੌਤੀ ਮੰਗੀ ਤਿੰਨਾਂ ਜਣਿਆਂ ਦੀ।
ਓਹੋ।
ਫਿਰ ਬਸ ਇੰਨੀ ਗੱਲ ਕਹਿ ਕੇ ਮੁੜ ਕੇ ਫੋਨ ਕੱਟ ਦਿੱਤਾ। ਅਗਲੇ ਦਿਨ ਸ਼ਾਮ ਨੂੰ ਫਿਰ ਕਾਲ ਆਉਂਦੀ ਆ, ਫਿਰ ਇੱਕ ਕਰੋੜ 'ਤੇ ਆ ਜਾਂਦੀ ਆ।
ਹੂੰ
ਫਿਰ ਅਸੀਂ ਕੋਈ ਵੀ ਗੱਲ ਨਹੀਂ ਮੰਨਦੇ ਇਹਨਾਂ ਦੀ। ਅਸੀਂ ਅਸੀਂ ਕਿਹਾ ਸਾਡੇ ਬੱਚੇ ਛੱਡੋ, ਤੁਹਾਡਾ ਰੌਲਾ ਏਜੰਟ ਨਾਲ ਆ। ਫਿਰ ਉਹਨਾਂ ਨੂੰ ਕੁੱਟਦੇ ਮਾਰਦੇ ਸਾਨੂੰ ਵੀਡੀਓ ਕਾਲ 'ਤੇ ਉਹਨਾਂ ਦੇ ਟੱਕ ਵੀ ਲਗਾਏ ਗਏ ਛੁਰਿਆਂ ਦੇ ਨਾਲ ਉਹਨਾਂ ਨੂੰ।
ਹੂੰ
ਤੁਸੀਂ ਦੇਖਿਆ ਹੋਣਾ ਇੱਕ ਫੋਟੋ ਵੀ ਚੱਲ ਰਹੀ ਆ, ਉਹਨਾਂ ਦੇ ਲਾਸ਼ਾਂ ਪਾਈਆਂ ਹੋਈਆਂ, ਟੌਰਚਰ ਕਰਦੇ ਆ, ਪਾਣੀ 'ਚ ਉਹਨਾਂ ਨੂੰ ਡੁਬਾਉਂਦੇ ਆ, ਉਹਨਾਂ ਦੇ ਟੱਕ ਪੱਟਾਂ 'ਤੇ, ਹੱਥਾਂ 'ਤੇ, ਬਾਹਾਂ 'ਤੇ, ਸਾਰੇ ਪਾਸੇ ਲਗਾਏ ਹੋਏ ਆ।
ਹੂੰ
ਅਤੇ ਜਦੋਂ ਵੀ ਅਸੀਂ ਉਹਨਾਂ ਨੂੰ ਕੁਛ ਗਲਤ ਬੋਲਦੇ ਸੀ, ਸਾਡੇ ਬੱਚਿਆਂ ਨੂੰ ਬੁਰੀ ਤਰ੍ਹਾਂ ਕੁੱਟਦੇ ਮਾਰਦੇ ਔਰ ਉਹ ਰੋਂਦੇ ਵਿਚਾਰੇ ਸਾਨੂੰ ਇਹੀ ਕਹਿੰਦੇ ਤੁਸੀਂ ਪੈਸੇ ਪਾ ਦਿਓ, ਇਹਨਾਂ ਨੇ ਸਾਨੂੰ ਛੱਡ ਦੇਣਾ ਆ।
ਹੂੰ ਅੱਛਾ ਸਰਦਾਰ ਸਾਹਿਬ, ਇਹ ਦੱਸਿਓ ਕਿ ਜਿਸ ਨੰਬਰ ਤੋਂ ਫੋਨ ਆਇਆ ਸੀਗਾ ਉਹ ਫੋਨ ਨੰਬਰ ਪਾਕਿਸਤਾਨ ਦਾ ਨੰਬਰ ਹੈ?
ਅਤੇ ਬਾਅਦ 'ਚ ਉਹ ਸਾਡੇ ਨਹੀਂ ਸਰ, ਇਹ ਜਿਹੜੇ ਨੰਬਰ ਆ ਨਾ ਸਾਡੇ ਤਿੰਨਾਂ ਬੱਚਿਆਂ ਦੇ ਸੀਗੇ, ਜਿਹੜਾ ਮੇਰਾ ਬ੍ਰਦਰ ਆ ਅਤੇ ਹੁਸਨਪ੍ਰੀਤ ਸਿੰਘ ਆ, ਇਹਨਾਂ ਕੋਲ ਆਈਫੋਨ ਸੀਗਾ, ਉਹਨੇ ਆਈਫੋਨ ਦੋਨੇ ਬੰਦ ਕਰਵਾ ਦਿੱਤੇ।
ਅੱਛਾ। ਹੂੰ
ਔਰ ਇੱਕ ਇੱਕ ਫੋਨ ਤੋਂ ਹੀ ਜਿਹੜਾ ਨਵੇਂ ਸ਼ਹਿਰ ਦਾ ਜਸਪਾਲ ਸਿੰਘ ਆ, ਉਹਦੇ ਕਾਲ ਤੋਂ ਹੀ ਤਿੰਨਾਂ ਦੇ ਪਰਿਵਾਰਾਂ 'ਚ ਕਾਲ ਜਾਂਦੀ ਸੀਗੀ, ਤਿੰਨਾਂ ਦੇ ਪਰਿਵਾਰਾਂ ਦੇ ਉਸ ਉਸੇ ਨੰਬਰ ਤੋਂ ਗੱਲ ਕਰਦੇ ਸੀਗੇ ਔਰ ਆਪ ਨਹੀਂ ਮੂਹਰੇ ਆਉਂਦੇ ਸੀਗੇ, ਸਾਡੇ ਬੱਚਿਆਂ ਕੋਲੋਂ ਸਾਰਾ ਕੁਝ ਕਹਾਉਂਦੇ ਸੀਗੇ।
ਹੂੰ ਹੂੰ ਅੱਛਾ, ਥੋੜ੍ਹਾ ਜਿਹਾ ਇਹ ਦੱਸੋ, ਜਿਹੜੇ ਅਗਵਾ ਕਰਨ, ਥੋੜ੍ਹਾ ਉੱਚੀ ਬੋਲੋ, ਤੁਹਾਡੀ ਆਵਾਜ਼ ਘੱਟ ਆ ਰਹੀ ਹੈ। ਹੁਣ ਇਹ ਅਗਵਾਕਾਰ ਚਾਹੁੰਦੇ ਕੀ ਨੇ? ਇਹਨਾਂ ਨੇ ਕੀ ਫਿਰੌਤੀ ਮੰਗੀ ਹੈ, ਕੀ ਕਹਿੰਦੇ ਕੀ ਨੇ?
ਇਹ ਕਹਿੰਦੇ ਸਾਡਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ, ਸਾਡਾ ਤੁਹਾਡੇ ਏਜੰਟ ਨਾਲ ਲੈਣ ਦੇਣਾ, ਉਹ ਸਾਡੇ ਪੈਸੇ ਲੈ ਕੇ ਭੱਜ ਗਿਆ, ਅਸੀਂ ਪੈਸੇ ਤੁਹਾਡੇ ਤੋਂ ਲੈਣੇ ਆ,
ਹਾਂ, ਤੁਸੀਂ ਤੁਸੀਂ ਏਜੰਟ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਸਾਨੂੰ ਇਹ ਕਹਿ ਰਹੇ ਆ। ਏਜੰਟ ਏਜੰਟ ਸਰ ਦੋ ਸਾਲ ਦੋ ਦਿਨ ਤਾਂ ਸਾਡੇ ਕੋਲ ਹੀ ਰਿਹਾ ਔਰ ਤੀਜੇ ਦਿਨ ਕੀ ਕਹਿੰਦਾ ਹੈ ਏਜੰਟ?
ਹੂੰ।
ਏਜੰਟ ਕਹਿੰਦਾ ਵੀ ਮੈਂ iran ਜਾਂਦਾ ਆ, ਮੈਨੂੰ ਉੱਥੇ ਜਾਣਾ ਪੈਣਾ ਹੈ, ਉੱਥੇ ਜਾ ਕੇ ਮਸਲਾ ਸੈੱਟ ਹੋਣਾ ਹੈ ਅਤੇ ਮੈਂ ਇਹਨਾਂ ਨੂੰ ਲੈ ਕੇ ਆਉਣਾ ਆ। ਔਰ ਉਸ ਤੋਂ ਬਾਅਦ ਉਹਦਾ ਸਾਡੇ ਕੋਲੋਂ ਚਲਾ ਗਿਆ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ। WhatsApp 'ਤੇ ਸਾਨੂੰ ਕਾਲ ਕਰਦਾ ਸੀ ਵੀ ਮੈਂ ਪਹੁੰਚ ਚੱਲਾ, ਬਟ ਉਹ ਨਹੀਂ ਪਹੁੰਚਿਆ ਉੱਥੇ। ਉਹ ਇੱਥੋਂ ਸਾਨੂੰ ਚਕਮਾ ਦੇ ਕੇ ਨਿਕਲ ਗਿਆ
ਓਹੋ। ਹੂੰ। ਅੱਛਾ, ਤੁਹਾਡੀ ਉੱਥੋਂ ਦੀ ਐਮਬੈਸੀ ਨਾਲ ਜਾਂ ਸੈਂਟਰ ਗਵਰਨਮੈਂਟ ਨਾਲ, ਹੁਣੇ ਹੁਣੇ ਮਨਜਿੰਦਰ ਸਿਰਸਾ ਵੀ ਮੇਰੇ ਨਾਲ ਫੋਨ ਲਾਈਨ ਤੇ ਸੀਗੇ, ਉਹ ਕਹਿੰਦੇ ਕਿ ਪਰਿਵਾਰ ਨਾਲ ਸੰਪਰਕ 'ਚ ਹੈਗੇ ਅਸੀਂ।
ਜੀ। ਹਾਂਜੀ, ਅਸੀਂ ਬਹੁਤ ਮੇਲਾਂ ਪਾਈਆਂ, ਮੇਰੇ ਕਜ਼ਨ ਬ੍ਰਦਰ ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਇੰਗਲੈਂਡ ਤੋਂ। ਹਾਂਜੀ
ਤੁਸੀਂ ਸੰਪਰਕ ਦੇ ਵਿੱਚ ਹੈਗੇ ਹੋ ਸਰਕਾਰ ਦੇ ਨਾਲ, ਸੈਂਟਰ ਗਵਰਨਮੈਂਟ ਨਾਲ ਜਾਂ ਉੱਥੋਂ ਦੀ ਐਮਬੈਸੀ ਨਾਲ?
ਹਾਂਜੀ ਹਾਂਜੀ ਮੇਰੇ ਬ੍ਰਦਰ ਆ ਸਾਡੇ ਜਿਹੜੇ ਜਸਪਾਲ ਸਿੰਘ ਦੇ ਬ੍ਰਦਰ ਆ ਜਾਂ ਹੁਸਨਪ੍ਰੀਤ ਸਿੰਘ ਦੇ ਬ੍ਰਦਰ ਆ ਆਸਟ੍ਰੇਲੀਆ ਤੋਂ, ਉਹ ਉਹਨਾਂ ਨਾਲ ਸੰਪਰਕ ਵਿੱਚ ਆ ਅੰਬੈਸੀ ਨਾਲ। ਉਹਨਾਂ ਨੂੰ ਕਾਲ ਆਉਂਦੀ ਆ, ਡਿਟੇਲਸ ਵਗੈਰਾ ਆਉਂਦੀ ਆ, ਉਹ ਵੀ ਆਪਣਾ ਵਰਕ ਕਰ ਰਹੇ ਆ, ਬਟ ਹਾਲੇ ਕੁਛ ਉਹਨਾਂ ਦੇ ਹੱਥ ਨਹੀਂ ਲੱਗਾ।
ਹੂੰ, ਬੜੀ ਮੰਦਭਾਗੀ ਗੱਲ ਹੈ। ਅੱਛਾ, ਹੁਣ ਹੁਣ ਤੁਸੀਂ
ਅਸੀਂ ਦੋ ਵਾਰੀ, ਸੌਰੀ, ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨਾਲ ਵੀ ਦੋ ਵਾਰੀ ਅਸੀਂ ਮਿਲ ਚੁੱਕੇ ਹਾਂ।
ਜੀ
ਸਾਨੂੰ ਯਕੀਨ ਦਿਵਾਉਂਦੇ ਆ ਵੀ ਤੁਹਾਡਾ ਹੱਲ ਕਰਕੇ ਦੇਵਾਂਗੇ, ਪਰ ਹਾਲੇ ਤੱਕ ਉਹਨਾਂ ਵੱਲੋਂ ਵੀ ਕੋਈ ਕਾਰਜਕਾਰੀ ਸਾਨੂੰ ਨਜ਼ਰ ਨਹੀਂ ਆ ਰਹੀ।
ਹੂੰ ਅਸੀਂ ਹੁਣੇ ਹੁਣੇ ਪੁਲਿਸ ਦਾ ਵਰਸ਼ਨ ਵੀ ਸੁਣਿਆ, ਉਹ ਵੀ ਕਹਿ ਰਹੇ ਨੇ ਕਿ ਏਜੰਟ ਫਰਾਰ ਹੈ, ਏਜੰਟ ਦਾ ਕੁਝ ਪਤਾ ਨਹੀਂ ਲੱਗ ਰਿਹਾ। ਫਿਰ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਨੂੰ ਤੇਜ਼ੀ ਨਾਲ ਕਾਰਵਾਈ ਕਰਦੇ ਏਜੰਟ ਤਾਂ ਘੱਟੋ ਘੱਟ ਗ੍ਰਿਫਤਾਰ ਕੀਤਾ ਜਾਵੇ? ਜੇ ਏਜੰਟ ਗ੍ਰਿਫਤਾਰ ਹੋ ਗਿਆ, ਅੱਗੋਂ ਸੂਤਰਧਾਰ ਵੀ ਲੱਭ ਸਕਦੇ ਨੇ।
ਜੀ ਜੀ ਇਹ ਤੇ ਇਹਨਾਂ ਸਿਰ ਪਰਚਾ ਵੀ ਸਰ ਹੋਇਆ ਹੈ ਸੋਲਾਂ ਤਰੀਕ ਦਾ। ਉਸ ਤੋਂ ਬਾਅਦ ਪੁਲਿਸ ਨੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕੀਤੀ ਸਰ, ਕੋਈ ਗ੍ਰਿਫਤਾਰੀ ਨਹੀਂ। ਕਮਲ ਅਟਵਾਲ, ਧੀਰਜ ਅਟਵਾਲ ਅਤੇ ਸਵਿਤਾ ਦੇਵੀ ਜੋ ਹੁਸ਼ਿਆਰਪੁਰ ਪੁਲਿਸ ਪੁਲਿਸ ਲਾਈਨ ਵਿੱਚ ਰਹਿੰਦੀ ਆ, ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਨਹੀਂ ਕੀਤੀ। ਪੁਲਿਸ ਇਸ ਮਾਮਲੇ ਵਿੱਚ ਬਹੁਤ ਹੀ ਨਾਕਾਮ ਕੋਸ਼ਿਸ਼ ਕਰ ਰਹੀ ਹੈ।
ਚਲੋ, ਹੁਣ ਹੁਣ ਤੁਹਾਡੀ ਮੰਗ ਕੀ ਹੈ? ਕਿਉਂਕਿ ਸਾਡਾ ਇਹ ਸ਼ੋਅ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ, ਤੁਸੀਂ ਕੀ ਕੇਂਦਰ ਦੀ ਸਰਕਾਰ ਤੋਂ ਡਿਮਾਂਡ ਕਰਦੇ ਹੋ?
ਸਾਡੀ ਇਹੀ ਹੈ ਸਰ, ਏਜੰਟ ਤਿੰਨਾਂ ਸਿਰ ਇਹ ਸਾਰਾ ਗਰੋਹ ਆ ਸਰ।
ਜੀ।
ਅਸੀਂ ਇਹੀ ਚਾਹੁੰਦੇ ਹਾਂ Punjab ਸਰਕਾਰ ਤੋਂ ਵੀ ਸਾਡੇ ਬੱਚੇ ਜਲਦ ਤੋਂ ਜਲਦ ਠੀਕ ਠਾਕ ਸਾਡੇ ਘਰ ਪਹੁੰਚ ਜਾਣ ਔਰ ਏਜੰਟਾਂ 'ਤੇ ਬਣਦੀ ਕਾਰਵਾਈ, ਕਮਲ ਅਟਵਾਲ, ਧੀਰਜ ਅਟਵਾਲ ਅਤੇ ਸਵਿਤਾ 'ਤੇ ਬਣਦੀ ਕਾਰਵਾਈ, ਜੋ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਦੇਸ਼ ਧਰੋਹੀ ਦੀ ਦਿੱਤੀ ਜਾਵੇ।
ਹੂੰ ਹੂੰ
ਉਹ ਬੱਚਿਆਂ ਦੀ ਸਮਗਲਿੰਗ ਕਰਦੇ ਨੇ ਬਾਹਰਲੇ ਦੇਸ਼ਾਂ 'ਚ।
ਅੱਛਾ, ਇਹਨਾਂ ਏਜੰਟਾਂ ਨੂੰ ਪੈਸਾ ਕਿੰਨਾ ਦਿੱਤਾ ਸੀਗਾ? ਇਹ ਇਹਨਾਂ ਏਜੰਟਸ ਨੂੰ ਕਿੰਨਾ ਪੈਸਾ ਦਿੱਤਾ ਸੀ ਤੁਸੀਂ?
ਅਸੀਂ ਅਠਾਰਾਂ ਅਠਾਰਾਂ ਲੱਖ ਰੁਪਏ, ਅਠਾਰਾਂ ਲੱਖ ਰੁਪਏ।
ਇਹ ਹਰ ਇੱਕ ਨੌਜਵਾਨ ਨੇ ਅਠਾਰਾਂ ਅਠਾਰਾਂ ਲੱਖ ਰੁਪਏ ਦਿੱਤਾ ਸੀ?
ਹਾਂਜੀ, ਸਾਰਿਆਂ ਤੋਂ ਸਾਰਿਆਂ ਤੋਂ ਪੈਸਾ ਉਹਨੇ ਪਹਿਲਾਂ ਲੈ ਲਿਆ ਸੀ। ਅਠਾਰਾਂ ਅਠਾਰਾਂ ਲੱਖ ਰੁਪਏ ਅਸੀਂ ਤਿੰਨਾਂ ਬੱਚਿਆਂ ਦਾ ਦਿੱਤਾ ਸੀ।
ਹੂੰ। ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅਸੀਂ ਤੁਹਾਡੀ ਆਵਾਜ਼ ਹੈ ਜਿਹੜੀ ਉਹ ਸਰਕਾਰਾਂ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਵਾਂਗੇ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ, ਭਾਵੇਂ ਸਟੇਟ ਦੀ ਸਰਕਾਰ ਹੋਵੇ, ਕਿਉਂਕਿ ਜਿਸ ਪਰਿਵਾਰ ਦਾ ਜੀ ਹੈ ਜਿਹੜਾ ਉਹ ਇਸ ਝਮੇਲੇ ਦੇ ਵਿੱਚ ਇਸ ਇਸ ਤਰੀਕੇ ਨਾਲ ਫਸ ਜਾਂਦਾ, ਇਹ ਪਰਿਵਾਰ ਹੀ ਸਮਝ ਸਕਦਾ ਕਿ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੈ। ਨਾ ਉਹਨਾਂ ਦੇ ਘਰ ਦੇ ਜੀ ਦਾ ਪਤਾ ਹੈ ਕਿ ਉਹਨੇ ਕੁਝ ਖਾਧਾ ਹੈ, ਪੀਤਾ, ਔਰ ਤਸ਼ੱਦਦ ਜਿੰਨਾ ਹੋ ਰਿਹਾ ਹੈ, ਜਿੰਨਾ ਉਹਨਾਂ ਦੇ ਭਰਾ ਅੰਮ੍ਰਿਤਪਾਲ ਦੇ ਭਰਾ ਨੇ ਦੱਸਿਆ ਕਿ ਕਿਵੇਂ ਜ਼ਖਮੀ ਕੀਤਾ ਗਿਆ, ਪਾਣੀ ਦੇ ਵਿੱਚ ਛੱਡਿਆ ਗਿਆ, ਨਾ ਰੋਟੀ ਦਿੱਤੀ ਜਾ ਰਹੀ ਹੈ, ਨਾ ਪਾਣੀ ਦਿੱਤਾ ਜਾ ਰਿਹਾ। ਹੁੰਦਾ ਹੀ ਅਕਸਰ ਇਹ ਹੈ ਏਜੰਟ ਤੁਹਾਨੂੰ ਸਬਜ਼ ਬਾਗ ਦਿਖਾਉਂਦੇ ਨੇ, ਕਿਉਂਕਿ ਏਜੰਟ ਨੇ ਅੱਗੋਂ ਆਪਣੇ ਬੰਦੇ ਰੱਖੇ ਹੁੰਦੇ ਨੇ ਕਿ ਫਲਾਣਾ ਬੰਦਾ ਆ ਰਿਹਾ, ਉਹਨੂੰ ਡੌਂਕੀ ਲਵਾ ਕੇ ਜਾਂ ਉਹਨੂੰ ਗਲਤ ਤਰੀਕੇ ਨਾਲ ਜਾਂ ਸਹੀ ਤਰੀਕੇ ਨਾਲ ਉਹਨੂੰ ਇੱਥੇ ਤੱਕ ਪਹੁੰਚਾਉਣਾ, ਤੇ ਉਹਨਾਂ ਦਾ ਏਜੰਟਾਂ ਦਾ ਲੈਣ ਦੇਣ ਉਹਨਾਂ ਲੋਕਾਂ ਦੇ ਨਾਲ ਹੁੰਦਾ। ਜਦੋਂ ਉਹਨਾਂ ਲੋਕਾਂ ਨੂੰ ਪੈਸੇ ਨਹੀਂ ਮਿਲਦੇ ਜਾਂ ਜਿਹੜੇ ਬੈਕਲੌਗ ਉਹਨਾਂ ਦਾ ਕਲੀਅਰ ਨਹੀਂ ਹੁੰਦਾ, ਪਿਛਲਾ ਪੈਸਾ ਨਹੀਂ ਮਿਲਦਾ, ਤਾਂ ਉਹਨਾਂ ਨੂੰ ਇੱਕ ਸੌਫਟ ਟਾਰਗੇਟ ਮਿਲ ਜਾਂਦਾ ਜਿਹੜਾ ਉਹਨਾਂ ਦਾ ਆਇਆ ਹੁੰਦਾ ਪੈਸੇਂਜਰ ਹੁੰਦਾ ਜਾਂ ਕਹਿ ਲਓ ਕਿ ਉਹਨਾਂ ਵੱਲੋਂ ਭੇਜਿਆ ਹੋਇਆ ਕੋਈ ਬੰਦਾ ਹੁੰਦਾ, ਤਾਂ ਉਹ ਉਹਨੂੰ ਆਪਣੇ ਕੋਲ ਰੱਖਦੇ ਨੇ, ਉਹਨੂੰ ਅਗਵਾ ਕਰ ਲੈਂਦੇ ਨੇ, ਉਹਦੇ ਤੇ ਟੌਰਚਰ ਕਰਦੇ ਨੇ, ਤਾਂ ਜੋ ਜਾਂ ਤਾਂ ਏਜੰਟ ਪੈਸੇ ਦੇਵੇ ਜਾਂ ਇਹ ਲੋਕ ਜਿਹੜੇ ਆਏ ਨੇ, ਨੌਜਵਾਨ ਜਿਹੜੇ ਆਏ ਨੇ, ਉਹਨਾਂ ਦੇ ਘਰ ਦੇ, ਉਹਨਾਂ ਦੇ ਮਾਪੇ ਜਿਹੜੇ ਨੇ ਉਹ ਪੈਸਾ ਭਰਨ, ਜਿਵੇਂ ਮਰਜ਼ੀ ਭਰਨ। ਸੋ ਇਹੀ ਕਹਾਣੀ ਇੱਥੇ ਵੀ ਹੋਈ ਹੈ। ਬਾਹਰ ਜਾਣ ਤੋਂ ਪਹਿਲਾਂ ਹਜ਼ਾਰ ਵਾਰ ਨਹੀਂ, ਇੱਕ ਲੱਖ ਵਾਰ ਜ਼ਰੂਰ ਸੋਚੋ, ਪੂਰੀ ਤਰ੍ਹਾਂ ਘੋਖ ਕਰੋ, ਘੋਖ ਕਰਨ ਤੋਂ ਬਾਅਦ ਹੀ ਆਪਣੇ ਘਰ ਦੇ ਜੀ ਨੂੰ ਬਾਹਰ ਭੇਜੋ ਤੇ ਖੁਦ ਦੀ ਵੀ ਇਹ ਜ਼ਿੰਮੇਵਾਰੀ ਹੈ ਬਾਹਰ ਜਾਣ ਤੋਂ ਪਹਿਲਾਂ ਸਾਰੀ ਘੋਖ ਕੀਤੀ ਜਾਵੇ, ਸਹੀ ਤਰੀਕੇ ਨਾਲ ਬਾਹਰ ਜਾਇਆ ਜਾਵੇ। ਔਰ ਇਹਨਾਂ ਨੌਜਵਾਨਾਂ ਦੀ ਜਿੱਥੇ ਤੱਕ ਗੱਲ ਹੈ, ਕੇਂਦਰ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਲੱਗੇ ਹੋਏ ਹਾਂ, Punjab ਦੀ ਸਰਕਾਰ ਵੀ ਕਹਿ ਰਹੀ ਹੈ ਲੱਗੇ ਹੋਏ ਹਾਂ, ਪਰ ਜਦ ਤੱਕ ਉਹ ਟਰੈਵਲ ਏਜੰਟ ਨਹੀਂ ਗ੍ਰਿਫਤਾਰ ਹੁੰਦਾ ਤਦ ਤੱਕ ਇਹ ਮਸਲਾ ਹੱਲ ਹੁੰਦਾ ਨਜ਼ਰ ਨਹੀਂ ਆ ਰਿਹਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।